ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਤੋਕੜ ਗੱਭਣ ਚੈੱਕ ਪਾਸ ਵੈੜ ਦਿਖਾਉਣੀ ਆ, ਡਿਟੇਲ ਆ ਇਹ ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪਿੰਡ ਪਿੱਥੋਂ ਬਾਈ, ਰਾਮਪੁਰਾ ਫੂਲ,
ਠੀਕ ਹੈ, ਜ਼ਿਲ੍ਹਾ ਬਠਿੰਡਾ ਆ ਗਿਆ ਨਾ।
ਜ਼ਿਲ੍ਹਾ ਬਠਿੰਡਾ ਬਾਈ।
ਮੋਬਾਈਲ ਨੰਬਰ ਆਪਣਾ ਜੀ?
9815 54025।
98152
54025 ਬਾਈ।
54025। ਜਿਹੜਾ ਆਪਾਂ ਤੇਰੀ ਬੈੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੋਈ ਆ ਹੁਣੇ?
ਦੂਜਾ ਸੂਆ ਸੂਈ ਬਾਈ, ਤੀਜਾ ਸੂਆ ਬਾਈ।
ਦੂਜਾ ਸੂਆ ਸੂਈ ਹੋਈ ਹੈ, ਤੀਜੇ ਲਈ ਅੱਗੇ ਗੱਭਣ।
ਹਾਂ, 4 ਮਹੀਨਿਆਂ ਦੀ ਗੱਭਣ ਆ ਬਾਈ।
ਕੈ ਮਹੀਨੇ ਦੀ ਗੱਭਣ ਹੈ? ਠੀਕ ਹੈ, ਚੈੱਕ ਆਪਾਂ ਕਰਾ ਦੀ?
ਚੈੱਕ ਅਪ ਚੈੱਕ ਪਾਸ ਆ ਬਾਈ।
ਠੀਕ ਹੈ, ਇਹ ਆਪਣੀ ਘਰ ਦੀ ਵੱਛੀ ਹੋਈ ਹੈ?
ਘਰ ਦੀ ਵੱਛੀ ਹੈ ਬਾਈ।
ਠੀਕ ਹੈ, ਪਹਿਲਾ ਸੂਆ ਦੁੱਧ ਪੀ ਲਿਆ ਤੇ ਦੂਜਾ ਅੱਧਾ ਪੀ ਲਿਆ ਆਪਾਂ।
ਹਾਂਜੀ ਹਾਂਜੀ ਬਾਈ।
ਤੇ ਦੁੱਧ ਕਿੰਨਾ ਹੁਣ ਚੋਣ ਦਾ?
ਦੁੱਧ ਬਾਈ 11-12 ਕਿਲੋ।
6 ਲੀਟਰ ਟਾਈਮ ਦਾ ਹੈਗਾ ਜਮਾ?
ਹਾਂ,
ਦੋ ਟਾਈਮ ਚਵਾ ਦਾਂਗੇ?
ਦੋ ਟਾਈਮ ਚਵਾ ਦਾਂਗੇ।
ਠੀਕ ਹੈ, ਤੇ ਸੂਈ ਨੂੰ ਲਗਭਗ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਟਾਈਮ ਹੋ ਗਿਆ ਬਾਈ ਮੰਨ ਲਾ 6-7 ਮਹੀਨੇ।
ਠੀਕ ਹੈ, 7 ਕੁ ਮਹੀਨੇ ਲਗਭਗ ਹੋ ਗਏ ਸੂਈ ਨੂੰ। ਬੱਚਾ ਵਗੈਰਾ ਤਾਂ ਨਹੀਂ ਹੈ ਨਾ ਕੁਛ ਨਾਲ ਇਹਦੇ?
ਨਹੀਂ ਨਹੀਂ, ਹੈ ਨਹੀਂ ਬਾਈ ਬੱਚਾ ਸੀ।
ਤੋਰੀ ਵਾਰ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖੋ, ਰਾਜੀ ਸਮੀ ਪਲੀ ਵੀ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਥਣ ਲੇਵਾ ਤੁਸੀਂ ਦੇਖ ਸਕਦੇ, ਤੁਸੀਂ ਆਪ ਜੱਜ ਕਰਨਾ ਹੈਗਾ ਤੁਹਾਡੇ ਸਾਹਮਣੇ। ਸੋ ਦੇਖੋ ਲੇਵਾ ਵਗੈਰਾ ਸਾਫ ਸੁਥਰਾ ਤੇ ਥੋੜਾ ਜਿਹਾ ਇੱਕ ਪਾਸੇ ਮਾੜਾ ਜਿਹਾ ਰੱਖਦੀ ਆ ਭਲ ਜੀ, ਹਨਾ?
ਥੋੜਾ ਜਿਹਾ ਰੱਖਦੀ ਆ ਬਾਈ।
ਠੀਕ ਹੈ, 19 21 ਭਲ ਜੀ ਵਾਂਗੂ ਰੱਖਦੀ ਹੈਗੀ। ਤੇ ਵੈਸੇ ਚੋਣ ਚਵਾ ਦੀ ਇੱਕ ਨੰਬਰ ਆ?
ਇੱਕ ਨੰਬਰ ਆ ਬਾਈ, ਦੋ ਚੋਂ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਤੇ ਨਿਆਣਾ ਵਗੈਰਾ ਪਾ ਕੇ ਫੀਡ ਪਾਓ ਤੇ ਬਹਿ ਜਾਓ ਥੱਲੇ।
ਨਿਆਣਾ ਵਗੈਰਾ ਬਾਈ ਚੋਂਦੇ ਬਾਈ। ਹਾਂ ਹਾਂ ਬਾਈ।
ਰੇਟ ਇਹਦਾ ਕੀ ਰੱਖਿਆ?
ਰੇਟ ਬਾਈ 55,000 ਰੁਪਈਆ।
ਮਾਨਤਾਨ ਹੋ ਜਾਊਗਾ?
ਮਾਣ ਤਾਣ ਹੋ ਜੂ ਬਾਈ।
ਤੇ ਚਵਾਈ ਚਾਰੇ ਥਣਾਂ ਦੀ ਓਕੇ ਆ?
ਚਵਾਈ ਚਾਰ ਥਣਾਂ ਦੀ ਸਹੀ।
ਭਲੇ ਚੱਲ ਬੰਨ ਦੇ। ਸੋ ਵੀਰੋ, 55,000 ਰੁਪਏ ਕੀਮਤ ਆ, ਚਵਾਈ ਚਾਰੇ ਥਣਾਂ ਦੀ ਬਿਲਕੁਲ ਓਕੇ ਆ ਤੇ ਰਾਜੀ ਪਲੀ ਪੁਲੀ ਬਹੁਤ ਆ। 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ ਆ। ਜਾਂ ਬਾਕੀ ਵੀਰ ਦੇ ਪੰਜ ਸੱਤ ਬੜਾ ਹੋਰ ਘਰ ਦੁੱਧ ਤੇ ਲਾਈਆਂ ਵੀ। ਇਹ ਹੈਗੇ ਸੇਲ। ਤੁਹਾਨੂੰ ਹਵਾਨਾ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਨੇ ਆ। ਸੋ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ ਸਾਫ ਸੁਥਰੇ, ਮਿਲਕ ਵੇਨ ਵਗੈਰਾ ਚੰਗੀ ਆ। ਤੇ ਤਾਜੀ ਦਾ ਦੁੱਧ ਕਿੰਨਾ ਕੁ ਚੋਇਆ ਆਪਾਂ ਇਹਦਾ?
ਤਾਜੇ ਵੀ 21-22 ਕਿਲੋ ਦਿੱਤਾ ਜੀ।
ਠੀਕ ਆ, 20 ਤੋਂ ਪਾਰ ਚੱਲੀ ਆ ਤਾਜੀ, ਹਨਾ?
ਹਾਂ, 20 20 ਤੋਂ ਪਲੱਸ ਬਾਈ।
ਸੋ 20 ਤੋਂ ਪਾਰ ਚੱਲੀ ਆ ਤਾਜੀ, ਅੱਧਾ ਸੂਆ ਦੁੱਧ ਇਹਨੇ ਦੇਤਾ, ਅੱਧਾ ਹੁਣ ਬਾਕੀ ਆ। 4 ਮਹੀਨੇ ਦੀ ਗੱਭਣ ਚੈੱਕ ਪਾਸ ਕਨਫਰਮ ਆ। ਹਵਾਨੇ ਤੇ ਨਸਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਰਾਜੀ ਸੰਮੀਆਂ ਪੀਣੀਆਂ। ਸੋ ਕੋਈ ਵੀ ਵੀਰ ਇਸ ਬੈੜ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।